ਲੋ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਮੱਝ ਬਾਰੇ, ਆਪਣੀ ਤਾਜ਼ੀ ਸੂਈ ਮੱਝ ਬਾਰੇ, ਆਪਾਂ ਕੀ ਖੁਰਾਕ ਪਾਉਣੇ ਆ ਉਹਨੂੰ ਜਦੋਂ 10 ਦਿਨ ਹੋ ਜਾਣ ਸੂਈ ਤੋਂ ਤੇ 10 ਦਿਨਾਂ ਤੋਂ ਬਾਅਦ ਦੀ ਖੁਰਾਕ। 10 ਦਿਨ ਪਹਿਲਾਂ ਤਾਂ ਆਪਾਂ ਪਾਉਣੇ ਆ ਜੀ ਵੀ ਜਿਵੇਂ ਖਲ ਹੋ ਗਈ, ਗੁੜਾਂ ਸਰੋਂ ਦੀ ਤੇ ਗੁੜ ਹੋ ਗਿਆ, ਆਪਾਂ ਉਬਾਲ ਕੇ ਰਿੰਨ ਕੇ ਠੰਡਾ ਕਰਕੇ ਵਿੱਚ ਤੇਲ ਦੇ ਕੜਛੀ ਪਾ ਕੇ ਐਵੇਂ ਪਿਲਾ ਦਿੰਦੇ ਆ। ਜੋ 10-15 ਦਿਨਾਂ ਤੋਂ ਬਾਅਦ ਫਿਰ ਆਪਾਂ ਜਦੋਂ 20-22 ਦਿਨ ਹੋ ਜਾਣ, ਫਿਰ ਆਪਾਂ ਉਸ ਨੂੰ ਪਾਉਣੇ ਜੀ ਰਿੰਨ ਕੇ ਬੱਕਲੀਆਂ, ਜਿਵੇਂ ਆਪਣੀ ਲੇਟੀ ਹੋ ਗਈ, ਉਸ ਹਿਸਾਬ ਨਾਲ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਆਪਾਂ ਕਿਵੇਂ ਰਿੰਨਦੇ ਆ। ਚਲੋ ਜੀ, ਆਪਾਂ ਦਿਖਾਉਣੇ ਆ ਤੁਹਾਨੂੰ। ਲਓ ਜੀ, ਆਹ ਆਪਣੇ ਹੈਗੀ ਆ ਨਾ ਕਣਕ ਤੇ ਛੋਲੇ ਵਿੱਚ ਦਲਾਏ ਹੋਏ, ਤੇ ਆਹ ਆਪਣੀ ਹੈਗੀ ਆ ਫੀਡ, ਆਹ ਆਪਣੇ ਹੈਗੇ ਵੜੇਵਿਆਂ ਦੀ ਖਲ, ਇੱਕ ਕੌਲਾ ਵੜੇਵਿਆਂ ਦੀ ਖਲ ਦਾ, ਇੱਕ ਕੌਲਾ ਆਪਣੀ ਛੋਲਿਆਂ ਦੇ ਤੇ ਲੇਟੀ ਦਾ ਜੀ, ਇੱਕ ਕੌਲੀ ਆਪਣੀ ਫੀਡ ਦਾ। ਆਹ ਵਾਲੀਆਂ ਨੇ ਆਪਣੀਆਂ ਰਿੰਨੀਆਂ ਹੋਈਆਂ ਬੱਕਲੀਆਂ ਕਣਕ ਦੀਆਂ। ਦੇਖੋ, ਇਹ ਆਪਣੇ ਇਸੇ ਪਾਣੀ 'ਚ ਆਪਾਂ ਇਹ ਆਪਾਂ ਨੇ ਰਾਤ ਧਰ ਦਿੰਦੇ ਜੀ, ਸ਼ਾਮ ਨੂੰ ਭਿਓ ਕਰਕੇ ਹਾਰੇ 'ਚ ਪਾ ਕੇ ਦੋ ਵਾਰ ਆਪਾਂ ਚਾਰ ਦਿੰਦੇ ਜੀ ਪਸ਼ੂ ਨੂੰ। ਆਹ ਦੇਖੋ, ਇਹ ਆਪਣੀ ਖੁਰਾਕ ਹੈ ਜੀ। 20 ਦਿਨ ਹੋ ਗਏ ਜੀ ਆਪਣੀ ਮੱਝ ਸੂਈ ਨੂੰ। ਇਹ ਆਪਾਂ ਇਸੇ ਤਰ੍ਹਾਂ ਇਹਨੂੰ, ਇਹ ਜੇ ਆਪਾਂ ਖਲ ਵੀ ਖਲ ਤੇ ਲੇਟੀ ਰਿੰਨ ਕੇ ਫਿਰ ਮੱਝ ਨਹੀਂ ਖਾਂਦੀ, ਆਪਾਂ ਕੱਲੀਆਂ ਬੱਕਲੀਆਂ ਰਿੰਨ ਦਿੰਦੇ ਹਾਂ, ਵਿੱਚ ਗੁੜ ਪਾ ਦਿੰਦੇ ਹਾਂ ਬੱਕਲੀਆਂ 'ਚ। ਤੇ ਇਹ ਆਪਾਂ ਲੇਟੀ ਥੋੜੀ ਜਿਹੀ ਇੱਕ ਡੱਬਾ ਜਿਵੇਂ ਛੋਲਿਆਂ ਦੇ ਵਿੱਚ ਆਹ ਕਰਾਏ ਵੀ ਨੇ ਆਪਣੇ, ਇਹ ਆਪਾਂ ਐਵੇਂ ਭਿਓ ਕੇ ਇਹਨੂੰ ਮੱਝ ਨੂੰ ਚਾਰ ਦਿੰਦੇ ਜੀ। ਉਦੋਂ 10 ਦਿਨ ਪਹਿਲਾਂ ਆਪਾਂ ਰਿੰਨ ਕੇ ਪਾਏ ਜੀ ਇਹਨੂੰ ਖਲ ਖੁਲ, ਖਲ ਤੇ ਗੁੜ। ਤੇ ਹੁਣ ਆਪਾਂ ਇਹਦੇ ਵਿੱਚ ਸ਼ੱਕਰ ਪਾ ਦਿੰਦੇ ਹਾਂ ਜੀ। ਇਹ ਆਪਾਂ ਦੋ ਬਾਟੀਆਂ ਪਾ ਕੇ ਨਾ ਕਣਕ ਦੀਆਂ ਆਪਾਂ ਵਿੱਚ ਧਰ ਦਿੰਦੇ ਹਾਂ ਭਰ ਕੇ, ਫੁੱਲ ਜਾਂਦੇ ਨੇ। ਦੇਖੋ ਕਿਵੇਂ ਹੋ ਗਈਆਂ ਬੱਕਲੀਆਂ, ਇਹ ਦੇਖ ਸਕਦੇ ਹੋ ਤੁਸੀਂ। ਇਹਨੂੰ ਹੁਣ ਆਪਾਂ 10-15 ਮਿੰਟ ਐਸੇ ਤਰ੍ਹਾਂ ਹੀ ਭਿਓ ਕੇ ਧਰ ਦਾਂਗੇ। ਲਓ ਜੀ, ਆਹ ਆਪਾਂ ਭਿਓ ਕੇ ਤਿਆਰ ਕਰਤੀ ਆ ਆਪਣੀ ਬੱਕਲੀਆਂ ਤੇ ਖਲ ਨਾਲੇ ਫੀਡ। ਆਹ ਵਾਲੇ ਦੇਖੋ ਤੁਸੀਂ, ਇੱਧਰ ਆਪਾਂ ਹਾਰੇ ਚ ਅੱਗ ਬਾਲਤੀ, ਆਪਾਂ ਨੇ ਤੌੜੀ ਧਰ ਰੱਖੀ ਹੈ, ਇੰਨੀ ਕੁ ਆਪਾਂ ਕਣਕ ਪਾਵਾਂਗੇ। ਆਹ ਦੇਖੋ, ਇਹ 'ਚ ਆਪਾਂ ਡੱਬੂ 'ਚ ਇੰਨੀ ਕੁ ਕਣਕ ਪਾ ਕੇ ਆਪਾਂ ਇਸ ਨੂੰ ਧਰ ਦਾਂਗੇ। ਆਪਾਂ ਬੱਕਲੀਆਂ ਰਿੰਨਣੀਆਂ, ਸਵੇਰੇ ਆਪਾਂ ਇਸ ਨੂੰ ਫਿਰ ਚਾਰਾਂਗੇ। ਹੁਣ ਆਪਾਂ ਸਾਰੀ ਰਾਤ ਇਹ ਰਿੱਝ ਜਾਣੀ ਆ। ਆਹ ਦੇਖੋ ਜੀ, ਆਪਾਂ ਹਾਰੇ 'ਚ ਧਰ ਦਾਂਗੇ ਇਹਦੇ 'ਚ ਤੌੜੀ 'ਚ ਪਾ ਕੇ। ਜੀ, ਆਹ ਆਪਾਂ ਕੱਚੀ ਲੇਟੀ ਭਿਉਂ ਰੱਖੀ ਆ, ਜਿਹੜੀ ਆਪਣੀ ਸੂਣ ਵਾਲੀ ਝੋਟੀ ਆ। ਆਹ ਦੇਖੋ, ਇਹ ਲੇਟੀ ਆਪਾਂ ਚਾਰਾਂਗੇ ਮਹੀਨਾ ਡੇਢ ਮਹੀਨਾ ਮੈਂਸ ਨੂੰ ਹੀ ਹੁਣ, ਫਿਰ ਵਧੀਆ ਤਾਂ ਕਿ ਇਹ ਦੁੱਧ ਉਤਰ ਆਊਗੀ। ਪਹਿਲੇ ਸੂਏ ਝੋਟੀ ਆ ਆਪਣੀ। ਇਹ ਆਪਾਂ ਇਹਨੂੰ ਕੱਚੀ ਭਿਉਂ ਕੇ ਚਾਰਾਂਗੇ, ਜਦੋਂ ਸੂ ਪਈ ਉਦੋਂ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਵੀ ਰਿੰਨ ਕੇ ਇਸੇ ਤਰ੍ਹਾਂ ਖੁਰਾਕ ਪਾਵਾਂਗੇ। ਇਹ ਆਪਾਂ ਇਹਨੂੰ ਪਾਈ ਹੈ ਜੀ ਕੱਚੀ। ਲਓ ਜੀ, ਇਹ ਸੀਗਾ ਆਪਣੇ ਮੱਝਾਂ ਦੀ ਖਾਦ ਖੁਰਾਕ, ਆਪਣਾ ਦਾਣਾ। ਤੁਹਾਨੂੰ ਦੱਸਤਾ ਆਪਾਂ ਨੇ ਵੀ ਇੱਕ ਸੂਣ ਵਾਲੀ ਝੋਟੀ ਨੂੰ ਆਪਾਂ ਇਸ ਤਰ੍ਹਾਂ ਭਿਉਂ ਕੇ ਪਾਉਣੇ ਆ, ਜਿਹੜੀ ਸੂਈ ਵੀ ਆਪਣੀ ਤਾਜ਼ੀ ਸੂਈ ਮੈਂਸ, ਉਹਨੂੰ ਜੀ ਆਪਾਂ ਰਿੰਨ ਕੇ ਪਾਉਣੇ ਆ। ਇਹ ਸੀਗੇ ਜੀ ਆਪਣੇ ਖਾਣੇ ਦਾਣੇ। ਲੇਟੀ ਆਪਾਂ ਦਾਣਾ ਭਿਉਂ ਕੇ ਜਾਂ ਰਿੰਨ ਕੇ ਆਪਾਂ ਪਾਉਣੇ ਹੀ ਪਾਉਣੇ ਆ ਮੱਝਾਂ ਨੂੰ।
ਜਿਹੜੇ ਆਪਣੀ ਤਾਜ਼ੀ ਸੂਈ ਹੁੰਦੀ ਉਹਨੂੰ ਆਪਾਂ ਰਿੰਨ ਕੇ ਪਾਉਣਾ ਜੀ, 2-3 ਮਹੀਨੇ ਰਿੰਨ ਕੇ ਪਾਵਾਂਗੇ। ਉਸ ਤੋਂ ਬਾਅਦ ਫਿਰ ਇਹਨੂੰ ਵੀ ਆਪਾਂ ਕੱਚੀ ਲੇਟੀ ਪਾਉਣ ਲੱਗ ਜਾਂਗੇ ਇਹਨਾਂ ਨੂੰ ਭਿਉਂ ਕੇ। ਕਈ ਬਾਹਲਾ ਚਿਰ ਮੱਝਾਂ ਨਹੀਂ ਖਾਂਦੀਆਂ ਫਿਰ ਵੀ ਇਸ ਤਰ੍ਹਾਂ ਆਪਣੀ ਰਿੰਨੀ ਵੀ, ਫਿਰ ਆਪਾਂ ਕੱਚਾ ਦਾਣਾ ਇਸ ਤਰ੍ਹਾਂ ਭਿਉਂ ਕੇ ਪਾ ਦਿਆ ਕਰਾਂਗੇ। ਚਾਹੇ ਆਪਣਾ ਗੱਭਣ ਪਸ਼ੂ ਹੈ, ਚਾਹੇ ਆਪਣਾ ਤੋਕੜਾ, ਚਾਹੇ ਆਪਣੀ ਤਾਜ਼ੀ ਸੂਈ ਆ, ਆਪਾਂ ਦਾਣਾ 12 ਮਹੀਨੇ 30 ਦਿਨ ਪਾਉਣਾ ਹੀ ਪਾਉਣਾ ਜੀ ਮੱਝਾਂ ਨੂੰ। ਆਹ ਨਹੀਂ ਹੈਗਾ ਵੀ ਕੱਲੀ ਆਪਾਂ ਸਰ੍ਹੋਂ ਦੀ ਖਲ ਪਾਤੀ ਜਾਂ ਕੱਲੀ ਉਹ ਪਾਤੀ, ਫੀਡ ਪਾਤੀ। ਆਪਾਂ ਦੋ ਤਿੰਨ ਭਾਂਤਾਂ ਦਾਣਾ ਮਿਕਸ ਕਰਕੇ ਦੁੱਧ ਵਾਲੇ ਪਸ਼ੂਆਂ ਨੂੰ ਪਾਉਂਦੇ ਆ। ਦੂਜੀਆਂ ਜਿਹੜੀਆਂ ਆਪਣੇ ਛੋਟੇ ਪਸ਼ੂ ਹੁੰਦੇ ਨੇ ਜੀ, ਬਿਨਾਂ ਦੁੱਧ ਤੋਂ, ਜਿਵੇਂ ਕਟਰੂ ਬਛਰੂ ਹੋ ਗਏ, ਉਹਨਾਂ ਨੂੰ ਆਪਾਂ ਕੱਲੀ ਸਰ੍ਹੋਂ ਦੀ ਖਲ ਪਾ ਦਿੰਦੇ ਹੈਗੇ ਆਪਣੇ ਹਰੇ ਚਾਰੇ ਦੇ ਉੱਤੇ। ਇਹਨਾਂ ਨੂੰ ਆਪਾਂ ਦੋ ਤਿੰਨ ਭਾਂਤਾਂ ਮਿਕਸ ਕਰਕੇ ਆਪਾਂ ਦਾਣਾ ਵਿੱਚ ਰਲਾ ਦਿੰਦੇ ਆ। ਭਿਉਂ ਕੇ ਆਪਾਂ ਧਾਰ ਚੋਣ ਤੋਂ ਪਹਿਲਾਂ 10-15 ਮਿੰਟ ਪਹਿਲਾਂ ਆਪਾਂ ਪਾਵਾਂਗੇ ਇਹਨਾਂ ਨੂੰ, ਅੱਧਾ ਘੰਟਾ ਪਾਣੀ ਪਿਲਾਉਣ ਤੋਂ ਬਾਅਦ ਜੀ। ਪਾਣੀ ਪਿਲਾਤਾ ਜਦੋਂ ਆਪਾਂ ਨੇ, ਫਿਰ ਉਸ ਤੋਂ ਬਾਅਦ ਆਪਾਂ ਕੱਖਾਂ ਤੇ ਪਾ ਦਾਂਗੇ। ਫਿਰ ਉਸ ਤੋਂ ਬਾਅਦ ਰੱਜ ਲੂਗੀ ਮੱਝ, ਫਿਰ ਆਪਾਂ ਚੋਵਾਂਗੇ ਧਾਰ ਜੀ ਇਹਦੀ। ਧਾਰ ਚੋਣ ਤੋਂ ਆਪਾਂ ਅੱਧਾ ਘੰਟਾ ਪਹਿਲਾਂ ਪਾ ਦਿੰਦੇ ਹਾਂ। ਸਵੇਰੇ ਵੀ ਆਪਾਂ ਕੱਖ ਪਾ ਕੇ, ਆਪਾਂ ਸਵੇਰੇ ਹੁਣ ਜਿਹੜੀ ਧਰਤੀ ਬੱਕਲੀਆਂ ਆਪਾਂ 5 ਵਜੇ ਹਾਰੇ ਚੋਂ ਬਾਹਰ ਕੱਢ ਦਾਂਗੇ ਤੌੜੀ, ਫਿਰ ਆਪਾਂ ਬੱਠਲ 'ਚ ਪਾ ਲਾਂਗੇ ਜੀ। ਇਹ ਬੱਕਲੀਆਂ ਠੰਡੀਆਂ ਹੋ ਕੇ ਹਵਾ ਨਿਕਲ ਜੂਗੀ। ਵਿੱਚ ਆਪਾਂ ਜਿਹੜੀ ਲੇਟੀ ਦੂਜੀ ਦਲਾਈ ਵੀ ਆਪਣੇ ਛੋਲੇ ਤੇ ਲੇਟੀ, ਉਹ ਇੱਕ ਡੱਬਾ ਆਪਾਂ ਉਹ ਪਾ ਲਾਂਗੇ। ਉਹ ਵਿੱਚ ਰਿੰਨੀ ਜਾਊਗੀ, ਉਹ ਹੋ ਜਾਂਦੀ ਹੈ, ਪੋਲੀ ਹੋ ਜਾਂਦੀ ਆ। ਉਹਨੂੰ ਆਪਾਂ ਠੰਡੇ ਪਾਣੀ 'ਚ ਨਹੀਂ ਪਾਉਂਦੇ, ਆਪਾਂ ਗਰਮ ਪਾਣੀ 'ਚ ਵਿੱਚ ਹੀ ਭਿਉਂ ਦਿੰਦੇ ਆ ਇਹਦੇ। ਸਵੇਰੇ ਆਪਾਂ ਖਲ ਨਹੀਂ ਪਾਉਂਦੇ, ਸ਼ਾਮ ਨੂੰ ਆਪਾਂ ਖਲ ਤੇ ਫੀਡ ਨਾਲੇ ਆਪਾਂ ਬੱਕਲੀਆਂ ਪਾ ਕੇ ਆਪਾਂ ਮੱਝਾਂ ਨੂੰ ਪਾ ਦਿੰਦੇ ਆ ਜੀ। ਇਹ ਸੀਗੀ ਜੀ ਆਪਣੀ ਅੱਜ ਵਾਲੀ ਵੀਡੀਓ ਆਪਣੀ ਮੱਝਾਂ ਦੀ ਖਾਦ ਖੁਰਾਕ ਵੀ ਅਸੀਂ ਆਪਣੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਭੈਣਾਂ, ਤੁਸੀਂ ਆਪਣੀ ਤਾਜ਼ੀ ਸੂਈਆਂ ਮੱਝਾਂ ਨੂੰ ਕਿਸ ਤਰ੍ਹਾਂ ਦਾ ਦਾਣਾ ਪਾਉਂਦੇ ਹੋ। ਅਸੀਂ ਐਵੇਂ ਦੀ ਸਾਂਭ ਸੰਭਾਲ ਕਰਦੇ ਹਾਂ ਜੀ ਮੱਝਾਂ ਦੀ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।